youth welfare club ਵੱਲੋਂ ਜੋ ਪਿਛਲੇ ਦਿਨ ਲੰਗਰ ਦੀ ਸੇਵਾ ਸ਼ੁਰੂ ਕੀਤੀ ਗਈ ਸੀਗੀ ਰਾਤ ਦੀ ਦਾਖਲ ਮਰੀਜ਼ਾਂ ਲਈ, ਅੱਜ ਅੱਸੀਵੇਂ ਦਿਨ ਦੀ ਜਿਹੜੀ ਸੇਵਾ ਆ ਉਹ ਸਾਡੇ ਵਿੱਚ ਲੈ ਕੇ ਆਏ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਢੀਂਗਰਾ ਸਾਹਿਬ। ਅੱਜ ਦੀ ਜਿਹੜੀ ਆ ਸੇਵਾ ਲੈ ਕੇ ਆਏ ਆ, ਇਹਦੇ ਬਾਰੇ ਕੀ ਕਹੋਗੇ? ਦੂਸਰੀ ਵਾਰ ਤੁਸੀਂ ਆ- ਆਏ ਹੋ।
ਦੇਖੋ, ਸੇਵਾ ਅਸੀਂ ਨਹੀਂ, ਪ੍ਰਮਾਤਮਾ ਕਰਾਉਂਦਾ ਤਾਂ ਅਸੀਂ ਕਰਦੇ ਆ। ਤੇ ਮੈਂ ਢਿੱਲੋਂ ਸਾਹਿਬ ਔਰ ਪੂਰੀ ਟੀਮ ਨੂੰ ਬੜਾ ਸ਼ਲਾਘਾਯੋਗ ਜਿਹੜੇ ਕਦਮ ਇਹਨਾਂ ਨੇ ਚੁੱਕਿਆ ਹੈਗਾ, ਤੇ ਜਿੱਥੇ ਇਹਨਾਂ ਨੂੰ ਮੈਂ ਵਧਾਈ ਦਿੰਦਾ, ਉੱਥੇ ਉਮੀਦ ਕਰਦਾ।
ਹਾਂਜੀ।
ਤੇ ਇੱਥੇ ਇੱਕ ਹੋਰ ਗੱਲ ਮੈਂ ਕਰਨਾ ਚਾਹੁੰਦਾ ਕਿ ਢਿੱਲੋਂ ਸਾਹਿਬ ਬਾਰੇ ਕਿ ਨਾ ਕੇਵਲ ਆ ਸੇਵਾ ਕਰਦੇ ਆ, ਬਾਕੀ ਅਲੱਗ-ਅਲੱਗ ਫੀਲਡਾਂ 'ਚ ਆਪਾਂ ਜਿੱਦਾਂ ਦੇਖ ਰਹੇ ਕਿ ਬਲੱਡ ਸੇਵਾ ਬੜੇ ਪੁਰਾਣੇ ਸਮੇਂ ਤੋਂ ਆਪਾਂ ਨਕੋਦਰ ਵਾਸੀ ਦੇਖਦੇ ਕਰ ਰਹੇ ਆ। ਹੋਰ ਵੀ ਜਿੱਥੇ ਜ਼ਰੂਰਤਮੰਦ ਲੋਕਾਂ ਨੂੰ ਜਿ- ਜਿੱਥੇ ਜ਼ਰੂਰਤ ਪੈਂਦੀ ਆ, ਉੱਥੇ ਆ ਵੱਧ ਚੜ੍ਹ ਕੇ ਉਹਨਾਂ ਦੀ ਸੇਵਾ ਕਰਦੇ ਆ। ਸੋ ਪਰਮਾਤਮਾ ਅੱਗੇ ਆਹੀ ਆਸ ਕਰਦੇ ਆ ਕਿ ਢਿੱਲੋਂ ਸਾਹਿਬ ਇਸੇ ਤਰ੍ਹਾਂ ਅੱਗੇ ਤੋਂ ਵੀ ਵੱਧ ਚੜ੍ਹ ਕੇ ਸੇਵਾ ਕਰਨਗੇ।
ਹੋਰ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਸ਼ਹਿਰ ਵਾਸੀਆਂ ਨੂੰ ਆਹੀ ਆ ਕਿ ਜਿੱਦਾਂ ਵੀ ਜਿਸ ਤਰ੍ਹਾਂ ਆਪਾਂ ਦੇਖਦੇ ਕਿ ਸਵੇਰੇ ਸਿਵਲ ਹਸਪੀਟਲ ਦੀ ਗੱਲ ਕਰਦੇ ਆਪਾਂ ਕਿ ਸਵੇਰੇ ਦੁੱਧ ਸੇਵਾ ਵੀ ਹੁੰਦੀ ਹੈ ਸੰਯੋਗ ਸੰਸਥਾ ਵੱਲੋਂ, ਰਾਤੀ ਢਿੱਲੋਂ ਸਾਹਿਬ ਵੀ ਸੇਵਾ ਕਰਦੇ ਆ, ਕਿ ਆਪਾਂ ਵੱਧ ਤੋਂ ਵੱਧ ਆਪਾਂ ਯੋਗਦਾਨ ਪਾਈਏ ਤਾਂ ਕਿ ਇਹਨਾਂ ਦਾ ਵੀ ਹੌਸਲਾ ਬਣਿਆ ਰਹੇ ਤੇ ਆਪਣੇ ਵਿੱਚ ਵੀ ਸੇਵਾ ਦੀ ਭਾਵਨਾ ਜਾਗੇ।
ਧੰਨਵਾਦ ਜੀ। ਹਾਂਜੀ ਰੋਲੀ ਸਾਹਿਬ, ਅੱਜ ਦੀ ਜਿਹੜੀ ਇਹ ਢੀਂਗਰਾ ਪਰਿਵਾਰ ਵੱਲੋਂ ਸੇਵਾ ਆਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਪਕ ਢੀਂਗਰਾ ਜੀ ਪਰਿਵਾਰ ਤੇ ਪੰਕਜ ਢੀਂਗਰਾ ਜੀ, ਇਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਲਗਾਤਾਰ ਅੱਸੀਵੇਂ ਦਿਨ ਦੀ ਸੇਵਾ ਚੱਲ ਰਹੀ ਹੈ ਲੰਗਰ ਦੀ ਸਿਵਲ ਹਸਪੀਟਲ ਵਿਖੇ, ਇਹ ਦੂਜੀ ਵਾਰ ਸੇਵਾ ਕਰਨ ਆਏ ਆ। ਸੋ ਅਸੀਂ ਇਹਨਾਂ ਦਾ, ਸਾਰੇ ਢੀਂਗਰਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸ਼ਹਿਰ ਵਾਸੀਆਂ ਨੂੰ ਤੇ ਆਲੇ ਦੁਆਲੇ ਦੇ ਨਗਰ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਸਾਡੇ ਮੀਡੀਆ ਰਾਹੀਂ ਜਾਂ ਮਾਧਿਅਮ ਰਾਹੀਂ ਸੁਣਦੇ ਨੇ, ਇਸ ਸੇਵਾ ਦੇ ਨਾਲ ਵੱਧ ਤੋਂ ਵੱਧ ਜੁੜਨ। ਅਸੀਂ ਇੱਕ ਵਾਰ ਫੇਰ ਢੀਂਗਰਾ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਉਹ ਇਸ ਸੇਵਾ ਦਾ ਹਿੱਸਾ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਕਿਰਨਦੀਪ ਧੀਰ ਜੀ ਆਏ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਕਿ ਸੇਵਾ ਬਾਰੇ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਧੀਰ ਸਾਹਿਬ।
ਸਤਿ ਸ਼੍ਰੀ ਅਕਾਲ।
ਇਹ ਜਿਹੜੀ ਸੇਵਾ ਜੀ ਲੰਗਰ ਦੀ ਸ਼ੁਰੂ ਕੀਤੀ ਆ youth welfare club ਵੱਲੋਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਯੂਥ ਕਲੱਬ ਵੱਲੋਂ ਜਿਹੜਾ ਇਹ ਉਪਰਾਲਾ ਸਿਵਲ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਖਾਣਾ ਦੇਣਾ ਇੱਕ ਬਹੁਤ ਉੱਤਮ ਅਤੇ ਬਹੁਤ ਹੀ ਸਲਾਹਿਆਯੋਗ ਸ਼ਲਾਘਾਯੋਗ ਕਦਮ। ਕਿਉਂ? ਬਹੁਤ ਥਾਵਾਂ ਦੇ ਉੱਤੇ ਅਸੀਂ ਧਾਰਮਿਕ ਤੌਰ ਦੇ ਉੱਤੇ ਨਤਮਸਤਕ ਹੁੰਦੇ ਹਾਂ, ਪਰ ਮੈਂ ਇਹ ਜਿਹੜੀ ਸੇਵਾ ਅੱਜ ਢੀਂਗਰਾ ਪਰਿਵਾਰ ਦੂਸਰੀ ਵਾਰ ਕਰ ਰਿਹਾ, ਇਹ ਮੇਰੇ ਨਜ਼ਰੀਏ ਦੇ ਵਿੱਚ ਇਹ ਸਭ ਤੋਂ ਉੱਤਮ ਸੇਵਾ। ਕਿਉਂ? ਇੱਥੇ ਤੱਕ ਪਹੁੰਚਣਾ, ਇੱਥੇ ਤੱਕ ਪਹੁੰਚ ਕੇ ਮਰੀਜ਼ਾਂ ਦੀ ਨੂੰ ਖਾਣਾ ਦੇਣਾ, ਉਹਨਾਂ ਦੀ ਸੇਵਾ ਕਰਨਾ, ਇਸ ਤੋਂ ਉੱਤਮ ਜਾਂ ਉਸ ਤੋਂ ਵਧੀਆ ਜਾਂ ਉਸ ਨੂੰ ਸਭ ਤੋਂ ਵਧੀਆ ਉਪਰਾਲਾ ਹੈ ਜਿਹੜਾ ਇਹ ਸਿੱਧਾ ਹੀ ਮੈਂ ਤਾਂ ਸਮਝਦਾ ਭਗਵਾਨ ਇਹਨਾਂ ਨੂੰ ਇਸ ਉਪਰਾਲੇ 'ਤੇ ਲੈ ਵੀ ਭਗਵਾਨ ਵੱਲੋਂ ਪੂਰਾ ਆਸ਼ੀਰਵਾਦ ਪ੍ਰਾਪਤ ਹੋਏਗਾ ਔਰ ਭਗਵਾਨ ਇਹਨਾਂ ਨੂੰ ਹੋਰ ਸਮਰੱਥਾ ਦੇਗਾ ਕਿ ਇਹੋ ਜਿਹੇ ਮਨੋਰਥ, ਇਹੋ ਜਿਹਾ ਕੰਮ ਇਹ ਪਰਿਵਾਰ ਸਮਾਜ ਸੇਵਾ ਦੇ ਵਿੱਚ ਕਰਦਾ ਰਹੇ। ਮੈਂ ਅੱਜ ਦੇ ਇਸ ਉਪਰਾਲੇ 'ਤੇ ਜਿੱਥੇ ਢੀਂਗਰਾ ਸਾਹਿਬ ਨੂੰ, ਇਸ ਪਰਿਵਾਰ ਨੂੰ ਵਧਾਈਆਂ ਦਿੰਦਾ, ਮੁਬਾਰਕਬਾਦ ਦਿੰਦਾ ਕਿ ਤੁਸੀਂ ਇਹ ਬਹੁਤ ਅੱਛਾ ਕਦਮ ਕਰ ਰਹੇ ਔਰ ਯੂਥ ਕਲੱਬ ਦੇ ਜਿਹੜੇ ਸਾਡੇ ਪ੍ਰਧਾਨ ਜੀ ਆ, ਜਿਹੜੀ ਕਲੱਬ ਹੈ, ਇਹਨਾਂ ਦਾ ਵੀ ਉਪਰਾਲਾ ਬੜਾ ਸ਼ਲਾਘਾਯੋਗ ਹੈ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਉਹ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਦਿਓਗੇ, ਮੈਸੇਜ ਇਸ ਬਾਰੇ?
ਮੈਂ ਆਪਣੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਇਹੋ ਜਿਹਾ ਉਪਰਾਲਾ ਆਪਾਂ ਸਾਰੇ ਰਲ ਮਿਲ ਕੇ ਅਪਣਾਈਏ ਤਾਂ ਕਿ ਆਪਾਂ ਇਹਨਾਂ ਮਰੀਜ਼ਾਂ ਦੀ, ਇਹ ਲੋੜਵੰਦਾਂ ਦੀ ਸਹਾਇਤਾ ਕਰ ਸਕੀਏ, ਉਸ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੀਏ। ਧੰਨਵਾਦ। ਜੈ ਸ਼੍ਰੀ।